ਲੱਗਦਾ ਨਵ ਡਈ ਏ ਧੋਣ ਕੱਪੜੇ, ਇਹਨੂੰ ਕਹਿੰਦੀ ਆ ਧੋ ਦੇ ਆ ਕੇ। ਨਵ, ਏਦਾਂ ਕਰ ਹਾਂ, ਮੇਰੇ ਕੱਪੜੇ ਵੀ ਧੋ ਦੇ ਹਾਂ।
ਲਿਆਓ, ਕੋਈ ਗੱਲ ਨਹੀਂ, ਧੋ ਦਿੰਨੀ ਆ।
ਅੱਜ ਮੇਰਾ ਨਾ ਸਰੀਰ ਜਿਹਾ ਨੀ ਠੀਕ ਹੈਗਾ, ਤੂੰ ਏਦਾਂ ਕਰ ਹਾਂ, ਰੋਟੀ ਰਾਟੀ ਵੀ ਬਣਾਉਣੀ ਹੋਈ, ਬਣਾਉਣ ਵਾਲੀ ਆ।
ਕੋਈ ਗੱਲ ਨਹੀਂ, ਮੈਂ ਬਣਾ ਦਾਂਗੀ। ਤੁਸੀਂ ਮੇਰੇ ਹੁੰਦਿਆਂ ਕਾਹਦੇ ਲਈ ਟੈਨਸ਼ਨ ਲੈਂਦੇ ਹੋ? ਤੇ ਤੁਸੀਂ ਮੈਨੂੰ ਸਵੇਰ ਦਾ ਦੱਸ ਦੇਣਾ ਸੀ ਨਾ, ਉਦੋਂ ਦੇ ਤੁਸੀਂ ਐਵੇਂ ਆਪ ਲੱਗੇ ਹੋ ਜੇ ਠੀਕ ਨਹੀਂ ਹੈਗੇ ਤੇ।
ਮੈਂ ਚੱਲ ਮਾੜਾ ਮੋਟਾ ਵਾ ਸਰੀਰ ਤੇ ਚੱਲ ਕੋਈ ਨਹੀਂ ਕਰ ਲੈਨੀ ਆ, ਤੇ ਹੁਣ ਜ਼ਿਆਦਾ ਹੀ ਹੋ ਗਿਆ ਵਾ। ਤੇ ਏਦਾਂ ਕਰਨੀ ਮੈਂ ਚੱਲ ਆਉਂਦੇ ਆ ਇਹ ਤੇ ਫਿਰ ਦਵਾਈ ਲੈ ਕੇ ਆਉਣੀ ਆ।
ਤੇ ਭਾਜੀ ਗਏ ਕਿੱਥੇ ਨੇ?
ਉਹ ਵੀ ਪਨੀਰੀ ਭਰਨ ਗਏ ਈ ਓ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਪਹਿਲਾਂ ਦਵਾਈ ਲੈ ਆਉਣੀ ਆ, ਤੇ ਕਹਿੰਦੇ ਨਹੀਂ, ਮੈਂ ਪਹਿਲਾਂ ਨਾ ਪਨੀਰੀ ਭਰ ਆਵਾਂ, ਮੁੜ ਕੇ ਬੱਤੀ ਦਾ ਨੀਗਾ ਪਤਾ ਹੈਗਾ।
ਚਲੋ ਕੀ ਪਤਾ ਉਹਨਾਂ ਨੂੰ ਕਿੰਨਾ ਟਾਈਮ ਲੱਗ ਜਾਣਾ ਵਾ, ਤੇ ਤੁਸੀਂ ਪਿੰਦਰ ਨੂੰ ਨਾਲ ਲੈ ਜਾਓ ਤੇ ਜਾਓ ਜਾ ਕੇ ਤੇ ਦਵਾਈ ਲੈ ਆਓ।
ਚੱਲ ਕੋਈ ਗੱਲ ਨਹੀਂ, ਵੇਖ ਲੈਨੀ ਆ, ਜਦੋਂ ਛੇਤੀ ਆ ਜਾਣਗੇ ਫਿਰ ਲੈ ਆਉਂਦੇ ਆ ਜਾ ਕੇ ਦਵਾਈ, ਜੇ ਨਾ ਹੋਗਾ ਤੇ ਫਿਰ ਕਹਿ ਦੂੰਗੀ ਪਿੰਦਰ ਨੂੰ।
ਤੁਸੀਂ ਨਾ ਇੱਕ ਤੇ ਢਿੱਲ ਬੜੀ ਕਰਦੇ ਹੋ, ਜਾਓ ਜਾ ਕੇ ਤੇ ਉਹਨਾਂ ਨੂੰ ਕਹੋ, ਤੁਹਾਡੇ ਨਾਲ ਚੱਲ ਜਾਂਦੇ ਨੇ, ਉਹਨਾਂ ਨੇ ਕੀ ਕਹਿ ਦੇਣਾ ਵਾ।
ਚੱਲ ਕੋਈ ਗੱਲ ਨਹੀਂ, ਵੇਖ ਲੈਨੀ ਮੈਂ, ਚੱਲ ਆ ਹੀ ਜਾਂਦੇ ਆ, ਚਲੋ ਵਿਚਾਰਾ ਬੈਠਾ ਵਾ, ਕੀ ਕਹਿਣਾ ਵਾ, ਇੰਨੀ ਗਰਮੀ 'ਚ ਕਿੱਥੇ ਜਾਣਾ ਫਿਰ ਉਹਨੇ।
ਤੁਹਾਡੀ ਮਰਜ਼ੀ ਹੈ, ਤੇ ਨਾਲੇ ਕੋਈ ਗੱਲ ਨਹੀਂ, ਮੈਂ ਕੰਮ ਸਾਰਾ ਕਰ ਦਿੰਦੀ ਤੇ ਤੁਸੀਂ ਜਾ ਕੇ ਤੇ ਰੈਸਟ ਕਰ ਲਓ ਫਿਰ।
ਚੱਲ ਵੇਖ ਲਈ ਮੇਰੀ ਭੈਣ ਹੁਣ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਦਾਂਗੀ।
ਚੱਲ ਏਦਾਂ ਕਰਨੀ ਆ, ਸਹੀ ਨੂੰ ਫੋਨ ਕਰ ਦਿੰਨੀ ਆ, ਮੁੜ ਕੇ ਫੇਰ ਨਾ ਚੇਤਾ ਭੁਲਾ ਕੇ ਬਹਿ ਜਾਣ। ਚੱਲ ਆ ਜਾਣਗੇ ਤੇ ਦਵਾਈ ਲੈ ਆਵਾਂਗੇ। ਹੈਲੋ, ਹਾਂਜੀ ਸਰ ਜੀ, ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ ਅਜੇ? ਹਾਏ ਛੇਤੀ ਆ ਜਾਓ, ਮੇਰਾ ਬੜਾ ਬੁਰਾ ਹਾਲ ਆ। ਚੱਲ ਤੁਸੀਂ ਏਦਾਂ ਕਹੋ ਹਾਂ, ਡੈਡੀ ਨੂੰ ਆਣ ਕੇ ਕਹਿ ਦੋ, ਡੈਡੀ ਚੱਲ ਜਾਂਦੇ ਆ ਤੇ ਤੁਸੀਂ ਮੈਨੂੰ ਦਵਾਈ ਦਵਾ ਲਿਆਓ। ਆਹੋ ਚੱਲ ਆ ਜਾਓ। ਠੀਕ ਆ, ਚੱਲ ਛੇਤੀ ਆ ਜਾਓ ਫਿਰ। ਚੱਲ ਆਉਂਦੇ ਆ ਤੇ ਦਵਾਈ ਲੈ ਕੇ ਆਉਣੀ ਆ।
ਬੱਤੀ ਵਾਲਿਆਂ ਦਾ ਇੱਕ ਸਿਆਪਾ ਹੀ ਰਹਿੰਦਾ ਵਾ।
ਉਹ ਬੜੀ ਛੇਤੀ ਆ ਗਿਆ, ਉਹ ਲਾ ਭਰ ਆਇਆ ਵਾ।
ਉਹ ਡੈਡੀ ਕਿੱਥੇ ਲਾ ਭਰ ਆਇਆ ਵਾ?
ਹੈਂ?
ਉਹ ਬੱਤੀ ਵਾਲੇ ਬੱਤੀ ਨਹੀਂ ਦੇਣ ਡੇ।
ਕੀ ਗੱਲ ਹੋ ਗਈ ਆ?
ਆਹੋ, ਨਕਾਲ ਟੁੱਟਦਾ ਵਾ, ਫੇਰ ਬੱਤੀ ਬੰਦ।
ਅੱਛਾ।
ਆਹੋ, ਮੈਂ ਤੇ ਸਗੋਂ ਬੈਠਾ, ਮੈਂ ਚੱਲ ਭਰ ਕੇ ਹੀ ਜਾਣਾ ਵਾ, ਤੇ ਬੱਤੀ ਖਰਾਬ ਬੜਾ ਕਰਨ ਡਈ ਆ, ਤੇ ਉਧਰੋਂ ਸਰਨ ਦਾ ਫੋਨ ਆ ਗਿਆ।
ਅੱਛਾ, ਅੱਛਾ, ਅੱਛਾ।
ਆਹੋ।
ਕੀ ਗੱਲ, ਠੀਕ ਨਹੀਂ ਸਰਨ?
ਆਹੋ, ਮੈਨੂੰ ਸਵੇਰੇ ਵੀ ਕਹਿਣ ਡਈ ਸੀ ਡੈਡੀ, ਤੇ ਮੈਂ ਕਿਹਾ ਚੱਲ ਪਨੀਰੀ ਭਰ ਕੇ ਹੀ ਜਾਣਾ ਵਾ।
ਤੇ ਮੇਰੀ ਪਹਿਲੋਂ ਗੱਲ ਸੁਣ, ਤੂੰ ਪਹਿਲੋਂ ਉਹਨੂੰ ਲੈ ਜਾਂਦਾ, ਤੂੰ ਮੈਨੂੰ ਦੱਸਦਾ ਤੇ ਮੈਂ 2 ਮਿੰਟ ਉੱਥੇ ਖਲੋ ਜਾਂਦਾ।
ਹੈਂ? ਮੈਂ ਕਿਹਾ ਚੱਲ ਪਹਿਲੇ ਪਨੀਰੀ ਭਰ ਜਾਣਾ ਵਾ, ਮੈਨੂੰ ਕੀ ਪਤਾ ਵੀ ਬੱਤੀ ਖਰਾਬ ਕਰਨਾ।
ਮੇਰੀ ਗੱਲ ਸੁਣ ਪੁੱਤ, ਪਹਿਲੋਂ ਨਾ ਆਹ ਕੰਮ ਜ਼ਰੂਰੀ।
ਚੱਲਿਆ ਮੈਂ ਹੁਣ।
ਆ ਸਿਹਤ ਵਿਗੜਨ ਲੱਗਾ, ਬਹੁਤਾ ਟਾਈਮ ਨਹੀਂਗਾ ਲੱਗਦਾ। ਤੈਨੂੰ ਪਤਾ ਦਿਨ ਗਰਮੀ ਕਿੰਨੀ ਪੈਣ ਡਈ ਆ।
ਗਰਮੀ ਤੇ ਬੜੀ ਆ।
ਪਾਣੀ ਤਾਂ ਦੁਨੀਆ 'ਚ ਉਤਰਾ ਮੁੱਕਾ ਵਾ।
ਸਹੀ ਗੱਲ ਆ।
ਠੀਕ ਨੀ?
ਤੇ ਮੇਰੀ ਗੱਲ ਸੁਣੋ।
ਹੈਂ?
ਤੁਸੀਂ ਹੁਣ ਜਾਇਓ।
ਹੈਂ?
ਤੇ ਉੱਥੇ ਖਲੋ ਕੇ ਭਰ ਲਿਓ।
ਚੱਲ ਮੈਂ ਤਾਂ ਫਿਰ ਕੋਈ ਨਾ ਕੋਈ ਕਰੂੰਗਾ ਹੀ, ਪਰ ਨਾ ਆ ਵੇਖ ਬਿਜਲੀਆਂ ਦਾ ਕੋਈ ਹਾਲ ਨਹੀਂਗਾ ਹੈ, ਵੇਖ ਲਾ।
ਆਹੋ। ਡੈਡੀ ਕੀ ਕਹਿ ਸਕਦੇ ਹੁਣ ਸਗੋਂ ਕਣਕਾਂ ਵੱਢੀਆਂ ਗਈਆਂ ਵਾ, ਸਾਰਾ ਕੁਝ ਹੋ ਗਿਆ ਵਾ, ਹੁਣ ਤੇ ਕੋਈ ਫਾਇਦਾ ਨਹੀਂ ਬੰਦ ਕਰਨ ਦਾ।
ਉਹ ਸਾਰਾ ਕੁਝ ਹੋ ਗਿਆ ਵਾ। ਪਰ ਨਾ ਗੱਲ ਸ਼ਨੀ ਪੁੱਤ ਇੱਕ ਹੋਰ ਹੈਗੇ ਨਾ, ਰਾਤ ਨੂੰ ਹਨੇਰੀ ਨੂਰੀ ਵੀ ਆ ਜਾਂਦੀ ਆ, ਤਾਰਾਂ ਤੂਰਾਂ ਬਥੇਰੀਆਂ ਟੁੱਟ ਟੁੱਟ ਜਾਂਦੀਆਂ, ਉਹ ਵੀ ਕੀ ਕਰਨਾ।
ਆਉਣ ਵਾਲੇ ਗਰਮੀ ਬੜੀ, ਉਹ ਵੀ ਸਾਹ ਦਵਾਉਂਦੇ ਏਡੇ ਏਡੇ ਤਗੜੇ ਟਰਾਂਸਫਾਰਮ ਆ ਹਨਾ।
ਉਹ ਓਏ ਉਹ ਤੇ ਗੱਲ ਵਾ ਨਾ। ਚੱਲ ਕੋਈ ਨੀ, ਤੂੰ ਚੱਲ ਅੰਦਰ ਤੇ ਫਿਰ ਮੈਂ ਨਾ।
ਤੇ ਮੈਂ ਲਿਆਵਾਂ ਉਹਦੇ ਨਾਲ ਜਾ ਕੇ ਦਵਾਈ ਤੇ ਤੁਸੀਂ ਫਿਰ ਮਾੜਾ ਜਿਹਾ ਹੋਇਓ ਚੰਗਾ।
ਚੱਲ ਠੀਕ, ਮੈਂ ਜਾਣਾ ਜਾਣਾ, ਕੋਈ ਨੀ, ਤੂੰ ਨਾ ਫਿਰ ਕਰ, ਤੂੰ ਜਾ। ਚੱਲ ਯਾਰ, ਐਵੇਂ ਨੁਕਸ ਵਾਧਾ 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 ਜਾਂਦਾ ਵਾ, ਹੈ ਕਿਤੇ ਅੱਗੇ ਦੀ ਨਿਆਣੇ ਹੀ ਆ ਨਾ। ਚੱਲ ਮਨਾ, ਤੂੰ ਜਾ ਕੇ ਉਹ ਕੰਮ ਕਰ, ਅਸੀਂ ਤੂੰ ਕਰਨਾ ਇੱਥੇ।
ਸਰਨ, ਉਹ ਸਰਨ, ਚੱਲ ਉੱਠ ਚੱਲੀਏ ਦਵਾਈ ਲੈਣ।
ਆਂਦੇ ਤੁਸੀਂ? ਮੈਂ ਤਾਂ ਡਿੱਗ ਡਾਕ ਕੇ ਤੇ ਪੈ ਗਈ ਹਾਂ ਲੰਮੀ।
ਉਹਦਾ ਉਹ ਮੈਂ ਕਿਹਾ ਚੱਲ ਭਰ ਕੇ ਜਾਣਾ ਵਾ ਤੇ ਬੱਤੀ ਬੜਾ ਖਰਾਬ ਕਰਨ ਦੀ ਸੀ ਤੇ ਮੈਂ ਕਿਹਾ ਚੱਲ ਉਧਰ ਤੇਰਾ ਫੋਨ ਆ ਗਿਆ ਤੇ ਮੈਂ ਕਿਹਾ ਚੱਲ ਪਹਿਲੇ ਦਵਾਈ ਦੇ ਆਵਾਂ।
ਮੈਂ ਪਤਾ ਨਹੀਂ ਕਦੋਂ ਆਉਣਾ ਅਜੇ।
ਚੱਲ ਉੱਠ ਜਲਦੀ ਕਰ।
ਡੈਡੀ ਨੂੰ ਕਹਿਤਾ ਤੁਸੀਂ ਫਿਰ?
ਆ ਕਹਿ ਤਾ ਮੈਂ, ਆ ਜਾ ਮਿੰਟੋ ਮਿੰਟੀ।
ਚਲ ਚਾਦਰ ਤੇ ਸਵਾਰੀ ਹੋ ਗਈ ਆ। ਹਾਏ ਹਾਏ, ਬੈਠਾ ਵੀ ਕਿੰਨਾ ਕੁ ਜਾਂਦਾ ਏ। 2 ਹਫ਼ਤੇ ਵੇਟ ਹੋ ਗਏ ਆ ਤੇ ਮੈਂ ਬੈੱਡ ਤੇ ਬੈਠੀ ਆ। ਮੈਂ ਤੇ ਅੱਕ ਹੀ ਗਈ ਆ। ਮੇਰਾ ਨੀ ਹੁਣ ਜੀ ਕਰਨ ਡਿਆ ਬਹਿਣ ਨੂੰ। ਏਦਾਂ ਕਰਦੀ ਆ, ਬਾਹਰ ਜਾ ਕੇ ਝਾੜੂ ਲਾ ਲੈਣੀ ਆ। ਮੰਮੀ ਨੇ ਮਾੜਾ ਮੋਟਾ ਹੀ ਲਾਇਆ ਹੋਣਾ ਵਾ, ਨਾਲੇ ਮੰਮੀ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਅੱਗੇ ਤੇ ਪੜਦਾ ਵਾ, ਲੰਮੇ ਪੈ ਗਏ ਹੋਣੇ ਲਾ ਕੇ। ਮੈਂ ਆਪ ਹੀ ਚੱਜ ਨਾਲ ਲਾ ਲੈਣੀ ਆ। ਮੇਰੇ ਕੋਲ ਹੁਣ ਬੈਠਾ ਨਹੀਂ ਜਾਂਦਾ। ਮੋਬਾਈਲ ਹੈ ਤੇ ਮੋਬਾਈਲ ਵੀ ਕਹਿ ਦਿੰਦੇ ਨਾ ਚਲਾ। ਕੀ ਕਰਾਂ ਫਿਰ, ਮੈਂ ਕੰਧਾਂ ਵੱਲ ਵੇਖੀ ਜਾਵਾਂ? ਕਰ ਹੀ ਲੈਂਦੀ ਮੈਂ ਕੰਮ। ਵੇਖਿਆ, ਉਹੀ ਗੱਲ ਹੋਈ ਨਾ, ਮੰਮੀ ਨੇ ਚੰਗੀ ਤਰ੍ਹਾਂ ਝਾੜੂ ਨਹੀਂ ਲਾਇਆ, ਕਾਲਖ ਸਾਰੀ ਉੱਡ ਉੱਡ ਆਈ ਹੈ। ਇੱਦਾਂ ਕਰਨੀ, ਮੰਮੀ ਅੰਦਰ ਪਈ ਹੈ, ਮੈਂ ਆਪ ਹੀ ਝਾੜੂ ਲਾ ਲੈਂਦੀ ਹਾਂ ਫੜ ਕੇ। ਖਲਾਰਾ ਵੀ ਕਿੱਦਾਂ ਪੈਣਾ ਪੈਂਦਾ ਵਾ ਤੇ ਉਹ ਵੀ ਕੀ ਕਰਨਾ, ਉਹ ਵੀ ਵਿਚਾਰੇ ਲਾ ਤੇ ਦਿੰਦੇ ਆ, ਪਰ ਆਹ ਸਾਰੇ ਵਿਹੜੇ 'ਚ ਫੇਰ ਉਦਾਂ ਹੀ ਹੋ ਜਾਂਦਾ ਵਾ। ਹੌਲੀ ਹੌਲੀ ਲਾ ਦਿੰਨੀ ਆ, ਇਹਦੇ ਨਾਲ ਕੀ ਹੋ ਜਾਣਾ ਝਾੜੂ ਲਾਉਣ ਨਾਲ।
ਹਾਏ, ਕਿੰਨੀ ਗਰਮੀ ਲੱਗੀ ਓ। ਅਮਨ ਨੂੰ ਆਖਾਂ ਪਾਣੀ ਘੁੱਟ ਦੇ ਜਾ, ਜਿੱਦਾਂ ਕਾਹਲੀ ਪੈਣ ਡਈ। ਪਰ ਰਹਿ ਨੀ ਦੇ, ਸੁੱਤੀ ਹੋਣੀ, ਟਿਕੀ ਹੋਣੀ, ਮੈਂ ਆਪੇ ਪੀ ਆਉਂਦੀ ਰਸੋਈ ਚੋਂ ਜਾ ਕੇ। ਚੱਲ ਪਾਣੀ ਘੁੱਟ ਪੀ ਆਉਂਦੀ। ਹਾਂ ਕੁੜ, ਤੂੰ ਮਾਂਜਾ ਫੇਰਨ ਡਈ ਆ? ਮੈਂ ਸਵੇਰੇ ਫੇਰ ਕੇ ਹਟੀ, ਤੂੰ ਦੋਹਰਾ ਪਾਉਂਦੀ ਰਹਿੰਦੀ ਆ। ਕੀ ਗੱਲ ਵਾ?
ਮੰਮੀ ਫਿਰ ਕੀ ਹੋਇਆ ਮਾਂਜਾ ਫੇਰਨ ਨਾਲ ਕੀ ਹੋ ਜਾਣਾ? ਸਾਰੇ ਵਿਹੜੇ ਵਿੱਚ ਤੁਹਾਨੂੰ ਪਤਾ ਕਾਲਖ ਖਿਲਰੀ ਸੀ, ਮੈਂ ਤਾਂ ਲਾਉਣ ਡਈ।
ਤੇ ਫਿਰ ਮੈਨੂੰ ਕੀ ਲੋੜ ਸੀ ਤੈਨੂੰ ਪਰਹੇਜ ਆਖਣ ਦੀ? ਮੈਂ ਐਵੇਂ ਲੱਤਾਂ ਮਾਰਦੀ ਰਹਿੰਦੀ ਤੇ ਕਰਦੀ ਰਹਿੰਦੀ ਜੇ ਤੂੰ ਦੋਹਰਾ ਫੇਰਦੀਆਂ। ਕਿੱਥੇ ਗੰਦ ਪਿਆ, ਚੰਗਾ ਭਲਾ ਵਾ। ਜਾ ਜਾ ਕੇ ਤੇ ਪਰਹੇਜ ਕਰ ਲਾ, ਚੰਗੀ ਰਹੇਂਗੀ।
ਮੰਮੀ ਮੈਨੂੰ ਤੇ ਤੁਸੀਂ ਬੋਲੀ ਜਾਣ ਡੇ, ਗੁੱਸੇ ਹੀ ਹੋਈ ਜਾਣ ਡੇ, ਤੇ ਮੰਮੀ ਝਾੜੂ ਲਾਉਣ ਨਾਲ ਕੀ ਹੋ ਚੱਲਾ ਮੈਨੂੰ ਦੱਸੋ ਪਹਿਲਾਂ।
ਕਾਹਨੂੰ ਹੋਵੇ ਸੁੱਖੀ ਸਾਂਦੀ ਤੇ ਤੂੰ ਲੰਮੇ ਪੈ ਜਾ ਭੈਣਾ, ਪਰਹੇਜ ਕਰ ਲੈ, ਬੋਕਰ ਫੇਰੀ ਆ, ਕੁਛ ਨਹੀਂ ਹੁੰਦਾ। ਮੈਂ ਤਾਂ ਕੁੜੇ ਪਾਣੀ ਪੀਣਾ ਆਈ ਹਾਂ, ਪਹਿਲਾਂ ਮੈਂ ਤੈਨੂੰ ਆਵਾਜ਼ ਨਹੀਂ ਮਾਰੀ ਵੀ ਸੁੱਤੀ ਹੋਣੀ, ਮੈਂ ਕੀ ਜਗਾਉਣਾ, ਚੱਲ ਟਿਕੀ ਆ। ਤੇ ਪਾਣੀ ਪੀਣਾ ਹੀ ਤੇ ਤੂੰ ਬੋਕਰ ਫੇਰਦੀ ਆ। ਮੰਨ ਲਿਆ ਕਰੋ, ਸਿਆਣੀਆਂ ਗੱਲਾਂ ਸੱਚ ਹੁੰਦੀਆਂ ਨੇ, ਮੰਨੀ ਦੀਆਂ ਹੁੰਦੀਆਂ।
ਤੇ ਮੰਮੀ ਅੰਦਰ ਬਹਿ ਬਹਿ ਕੇ ਮੈਂ ਵੀ ਅੱਕ ਗਈ ਆ, ਮੈਂ ਵੀ ਕੀ ਕਰਾਂ ਫਿਰ?
ਕੋਈ ਗੱਲ ਨਹੀਂ ਆ, ਉਤਲਾ ਪੁਤਲਾ ਮੈਂ ਕਰ ਲੈਨੀ, ਜੇ ਤੂੰ ਫਿਰ ਨਹੀਂ ਹਟਣਾ ਤੇ ਮੈਨੂੰ ਕੀ ਲੋੜ ਹੀ ਕਰਨ ਦੀ? ਮੈਂ ਤੇ ਤੇਰੇ ਬਦਲੇ ਕਹਿੰਦੀ ਆ ਚੱਲ ਪਰਹੇਜ਼।
ਮੰਮੀ ਤੁਹਾਨੂੰ ਤੇ ਮੌਕਾ ਚਾਹੀਦਾ ਬਸ ਮੈਨੂੰ ਬੋਲਣ ਦਾ।
ਕੋਈ ਦਿਨ ਚਾਰ ਲੰਘ ਜਾਣ। ਤੂੰ ਗੁੱਸਾ ਨਾ ਕਰਿਆ ਕਰ, ਗੁੱਸੇ ਦੀ ਗੱਲ ਨਹੀਂ ਗੀ, ਇਹ ਵੀ ਸਿਆਣਿਆਂ ਦੀਆਂ ਗੱਲਾਂ ਮੰਨੀ ਦੀਆਂ ਪਿਛਲੀਆਂ।
ਚਲੋ ਠੀਕ ਹੈ ਮੰਮੀ।
ਆਹ ਓਦਾਂ ਹੀ ਪਤਾ ਨੀ ਕੁੜੀਆਂ ਨੂੰ ਕੀ, ਅੱਜ ਕੱਲ ਦੀਆਂ ਕੁੜੀਆਂ ਸੱਸਾਂ ਦੀਆਂ ਗੱਲਾਂ ਤੇ ਗੁੱਸਾ ਜਿਹਾ ਕਰਦੀਆਂ, ਮੰਨਦੀਆਂ ਨੀ ਗੀਆਂ।
ਹਾਂ ਮੰਮੀ ਮੈਂ ਕਦੋਂ ਨਹੀਂ ਹੁਣ ਤੁਹਾਡੀ ਗੱਲ ਮੰਨਣੀ, ਫੇਰ ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਹੋ।
ਮੈਂ ਤੇ ਮੇਰੀ ਗੱਲ ਸੁਣ, ਉਹ ਅੱਗੇ ਤੇ ਚੱਲ ਜਿਹੜੀ ਗੱਲਾਂ ਹੋ ਗਈਆਂ ਨਾ ਤੇ ਮਹਾਰਾਜ ਨੇ ਸੁਣੀ ਆ, ਹੁਣ ਤੂੰ ਪਰਹੇਜ਼ ਕਰ ਲਾ। ਕੋਈ ਨੀ ਬੌਕਰਾਂ ਨਾ ਹੋਊ ਤੇ ਕਦੇ ਥੋੜੇ ਦਿਨ ਜਾ ਜਾ ਕੰਮ ਵਾਲੀ ਨੂੰ ਲਾ ਲਾਂਗੀ, ਨਹੀਂ ਤੈਨੂੰ ਮੇਰਾ ਪਸੰਦ ਆਉਂਦਾ ਤੇ। ਕੀ ਆ, ਬੜੇ ਸੋਹਣੀ ਮੈਂ ਬੌਕਰ ਫੇਰੀ ਆ, ਕੀ ਆ?
ਚੱਲ ਮੰਮੀ ਪਸੰਦ ਦੀ ਗੱਲ ਨਹੀਂ ਮੰਮੀ, ਮੈਂ ਫਿਰ ਕਿੰਨਾ ਕੁ ਦੇਰ ਬੈਠੀ ਰਵਾਂ, ਬੋਰ ਹੁੰਨੀ ਆ ਮੈਂ ਵੀ ਬਹਿ ਬਹਿ ਕੇ। ਮੈਂ ਵੀ ਰੱਖ ਦਿੰਨੀ, ਮੈਨੂੰ ਕੀ।
ਉਹ ਤੇਰੀ ਮਰਜ਼ੀ। ਬੋਰ ਹੁੰਦੀ ਜਿਹੜੀ, ਜੇ ਇਹਨੂੰ ਮੈਂ ਕੰਮ ਕਰਾਉਂਦੀ ਹੁੰਦੀ ਹਾਂ ਉਦੋਂ, ਉਦੋਂ ਵੀ ਔਖੀ ਵੀ ਮੈਂ ਆਪ ਮੈਨੂੰ ਸਾਰਾ ਕਰਨਾ ਪੈਂਦਾ। ਜੇ ਮੈਂ ਹੁਣ ਹਟਾਉਂਦੀ ਆ ਤੇ ਤਾਂ ਵੀ ਔਖੀ ਆ। ਇਹਦਾ ਹੀ ਫਾਇਦਾ ਵਾ, ਮੈਂ ਇਹਦਾ ਹੀ ਫਾਇਦਾ ਕਰਨ ਡਈ, ਹੋਰ ਮੈਨੂੰ ਕਾਹਦਾ ਵਾ? ਤੂੰ ਵੀ ਫੋਨ ਫੜਿਆ, ਉਹ ਵੀ ਫੋਨ ਨੂੰ ਚੰਬੜੀ ਰਹਿੰਦੀ ਆ। ਹੈਂ, ਹੋਣਾ ਕੀ ਆ, ਮੈਂ ਉੱਥੇ ਸੁੱਤੀ ਆ ਤੇ ਮੈਨੂੰ ਤੇਜ਼ ਹੀ ਘਬਰਾਹਟ ਜੀ ਪਈ ਤੇ ਮੈਂ ਜੇ ਮੈਂ ਇਹਨੂੰ ਠਾ ਲਿਆ ਅੰਦਰ ਸੁੱਤੀ ਆ ਤੇ ਚੱਲ ਮੈਂ ਆਪ ਹੀ ਪਾਣੀ ਘੁੱਟ ਪੀ ਆਉਂਦੀ ਆ।
ਕੀ ਹੋਇਆ ਮੰਮੀ? ਹਾਂ ਠੀਕ ਹੈ।
ਜਾਂ ਮੈਂ ਪਾਣੀ ਪੀਣਗੇ ਦੋ ਦੋ ਬੌਕਰ ਫੇਰਦੇ ਤੇ ਕੀ ਗੱਲ, ਮੈਂ ਨਹੀਂ ਸਵੇਰੇ ਫੇਰੀ ਇਹਨੂੰ? ਇਹ ਬਾਲ ਲਾ ਥੋੜਾ ਜਿਹਾ ਚਿਰ ਪਰਹੇਜ਼ ਕਰ ਲੈ, ਫਿਰ ਜੇ ਕੋਈ ਗੱਲ ਲੋਕਾਂ ਨੇ ਮੈਨੂੰ ਜੁੱਤੀਆਂ ਮਾਰੀਆਂ, ਇਹਦੀ ਮਾਂ ਨੇ ਮੈਨੂੰ ਹੀ ਆਖਣਾ।
ਉਹ ਵੀ ਮੰਮੀ ਕੀ ਕਰੇ, 24 ਘੰਟੇ ਉਹ ਵੀ ਬੋਰ ਹੁੰਦੀ ਰਹਿੰਦੀ, ਅੰਦਰ ਬੈਠੀ ਰਹਿੰਦੀ ਆ ਤੇ ਉਹਦਾ ਵੀ ਜੀ ਕਰਦਾ ਵੀ ਮੈਂ ਵੀ ਉੱਠ ਕੇ ਕੰਮ ਕਾਰ ਕਰਾਂ।
ਵੀ ਉਹ ਤੇ ਗੱਲ ਤੇਰੀ ਠੀਕ ਆ, ਪਰ ਆਪਣਾ ਆਪ ਵੇਖਣਾ ਵੀ ਚਾਹੀਦਾ ਵਾ। ਸਿਆਣੇ ਦੀ ਗੱਲ ਕੋਈ ਆਖੇ ਮੰਨਣੀ ਵੀ ਚਾਹੀਦੀ ਆ। ਵੀ ਮੈਨੂੰ ਅਕਲ ਤੋਂ ਕੋਈ ਆਂਦਾ, ਮੇਰਾ ਪਰਹੇਜ਼ ਕੋਈ ਆਂਦਾ ਤੇ ਭੁੜਕਦੀ ਫਿਰਦੀ ਇਹ ਤੇ ਹੌਲੀ ਤੁਰਦੀ ਨੀ ਗੀ, ਮੰਜੇ ਤੇ ਤੇ ਪੈਰ ਹੀ ਨੀ ਰੱਖਦੀ।
ਚੱਲ ਉਹ ਤੇ ਮੈਂ ਤੁਹਾਡੀ ਗੱਲ ਮੰਨਦਾ ਵਾਂ। ਚੱਲ ਏਦਾਂ ਕਰਦੇ ਆ, ਉਹ ਕਾਰਡ ਮੁੱਕਾ ਟੀਵੀ ਦਾ, ਉਹ ਮੋਬਾਈਲ ਵੇਖ ਵੇਖ ਵੀ ਘੜੀ ਮੁੜੀ ਬੋਰ ਹੋ ਜਾਂਦਾ ਬੰਦਾ, ਤੇ ਉਹ ਟੀਵੀ ਉਹਦੇ ਚ ਕਾਰਡ ਪਾ ਦਿੰਨੇ ਆ ਅਸੀਂ।
ਅੱਛਾ, ਉਹ ਕਿੰਨੇ ਕੁ ਦਾ ਪੈਣਾ?
ਉਹ ਕੋਈ ਨੀ ਵੇਖ ਲੈਨੇ ਕੋਈ ਸਕੀਮ, ਤੇ ਉਹ ਕਾਰਡ ਪਵਾ ਦਿੰਨੇ ਆ, ਚਲੋ ਉਧਰ ਆਰੇ ਲੱਗ ਜਿਆ ਕਰੂਗੀ ਘੜੀ।
ਹਾਂ ਆਹੋ, ਉਹ ਤੇ ਗੱਲ ਠੀਕ ਆ, ਪਰ ਇਹਨੂੰ ਤੂੰ ਸਮਝਾ ਲਾ, ਮੈਂ ਤਾਂ ਸਮਝਾਉਂਦੀ ਤੇ ਗੁੱਸਾ ਜਿਹਾ ਕਰਦੀ ਨੀ।
ਮੰਮੀ ਤੁਸੀਂ ਵੀ ਨਾ ਹੌਸਲੇ ਨਾਲ ਬੋਲਿਆ ਕਰੋ, ਜਦੋਂ ਮਾੜੀ ਜੀ ਗੱਲ ਹੁੰਦੀ ਆ ਤੇ ਪੂਰੀ ਐ ਪਿੰਡ ਚੁੱਕਣਾ ਲਾ ਲੈਂਦੇ ਜੇ।
ਪਿੰਡ ਤੇ ਆਪੇ ਚੁੱਕਣਾ ਅਣਿਆ ਖਰੇ ਕਿਹਦੇ ਮੂੰਹ ਨੂੰ ਕਿਹਦੇ ਕਰਮਾਂ ਨੂੰ ਰੱਬ ਸੁਣਦਾ। ਤੇ ਜੇ ਇਹਨੇ ਪਰਹੇਜ਼ ਨਾ ਕੀਤਾ ਤੇ ਮੈਂ ਨੀ ਕਿਸੇ ਦੀਆਂ ਗੱਲਾਂ ਸੁਣਨੀਆਂ, ਨਾ ਮੈਨੂੰ ਸੁਣਨ ਦੀ ਲੋੜ ਹੀ। ਫਿਰ ਉਸੇ ਮੂੰਹ ਨਾਲ ਇਹਦੀ ਮਾਂ ਨੇ ਵੀ ਗੱਲਾਂ ਕਰਨੀਆਂ, ਹੋਰ ਨਾ ਲਗਾ ਆਂਢ ਗੁਆਂਢ ਨੇ, ਉਹਨੂੰ ਤਾਂ ਕੰਮ ਡਾਹੜਦੀ ਹੁੰਦੀ ਸੀ।
ਉਹ ਚੱਲ ਹੌਸਲੇ ਨਾਲ ਗੱਲ ਕਰ ਲਈਦੀ ਹੁੰਦੀ ਆ।
ਹੁਣ ਮਾੜਾ ਚੰਗਾ ਮੈਂ ਕੰਮ ਕਰਨੀ ਆ, ਤੇ ਜੇ ਬਹੁਤੀ ਗੱਲ ਆ ਤੇ ਇਹਨੂੰ ਕਹਿ ਦੱਸ ਦਿੰਦੇ ਉੱਥੇ ਚੱਲ ਜੇ ਪਿੰਡ ਆਪਣੇ, ਤੇ ਉੱਥੇ ਮਾਂ ਨੂੰ ਪਤਾ ਲੱਗੂ, ਪਰਹੇਜ਼ ਹੋ ਜਾਊਗਾ।
ਉਹ ਚੰਗੇ ਥੋੜਾ ਲੱਗੀਦਾ ਵਾ, ਉਹਨਾਂ ਨੇ ਕਹਿਣਾ ਹੁਣ ਸਾਂਭਣ ਦਾ ਵੇਲਾ ਵਾ ਤੇ ਇੱਥੇ ਭੇਜ ਦਿੱਤੀ।
ਹਾਂ ਤੇ ਚਲ ਔਖੀ ਸੌਖੀ ਕੰਮ ਵਾਲੀ ਡਾਲਾਂਗੇ, ਇਹੋ ਪੋਚੇ ਤੇ ਲੀਰਾਂ ਹੀ ਆ ਤੇ ਹਾਂ ਫਿਰ ਤੂੰ ਇਹਨੂੰ ਸਮਝਾ ਲਾ।
ਨਹੀਂ ਨਹੀਂ ਉੱਥੇ ਨਹੀਂ ਅਸੀਂ ਘੱਲਣਾ ਹੁਣ, ਕੋਈ ਨਹੀਂ ਮੈਂ ਉਹਨੂੰ ਸਮਝਾ ਲੈਣਾ, ਤੁਸੀਂ ਨਾ ਉਹਨੂੰ ਕੁਛ ਵੀ ਕਿਹੋ।
ਚੱਲ ਮੈਂ ਨਹੀਂ ਆਂਦੀ ਭਰਾਵਾ ਕੁਛ।
ਆਹੋ ਕੋਈ ਨਹੀਂ ਮੈਂ ਸਮਝਾਉਣਾ ਜੀ ਉਹਨੂੰ।
ਹਾਂ ਚੱਲ ਰੱਬ ਨੇ ਸੁਣੀ ਆ, ਤੇ ਮਾਨ ਨਾ ਬਵੇ। ਚੱਲ ਹੁਣ ਮੁੰਡੇ ਦੇ ਤੇ ਆਖੇ ਲੱਗੂਗੀ ਨਾ, ਸਮਝਾਊਗਾ ਉਹ। ਮੇਰਾ ਤਾਂ ਕਰਦੀ ਗੁੱਸਾ ਢਿੱਡ ਚੋਂ ਵੀ ਖਰੇ ਮੈਨੂੰ ਗੁੱਸੇ ਨਾਲ ਆਂਦੀ ਆ। ਉਹ ਗੱਲਾਂ ਨਹੀਂ ਹੋਣਾ, ਅਸੀਂ ਤੇ ਸ਼ੁਕਰ ਕੀਤਾ ਵਾ। ਤੇ ਚੱਲ ਮੈਂ ਤੇ ਇਹ ਵੀ ਨਹੀਂ ਮੇਰੇ ਕੋਲ ਹੁੰਦਾ ਕੋਈ ਕੰਮ ਵਾਲੀ ਲਾ ਲੈਨੇ ਆ ਕੋਈ ਮਹੀਨਾ ਦੋ, ਕੋਈ ਗੱਲ ਨਹੀਂ, ਆਪੇ ਸਮਝਾਊਗਾ ਹੁਣ।
ਇਦਾਂ ਕਰਨੀ, ਪਹਿਲਾਂ ਖੁਰਾਕ ਖਾ ਹੀ ਲੈਣੀ, ਫਿਰ ਘੜੀ ਰੈਸਟ ਕਰ ਲੈਣੀ ਆ।
ਲੱਗਦਾ ਆ ਹੀ ਗਈ ਆ ਦਵਾਈ ਲੈ ਕੇ। ਚੱਲ ਪੁੱਛ ਹੀ ਲੈਨੀ ਆ, ਫਿਰ ਕਹਿਣਾ ਸੱਸ ਨੇ ਇੱਕ ਵਾਰ ਨਹੀਂ ਪੁੱਛਿਆ। ਸ਼ਰਨ।
ਹਾਂਜੀ।
ਕੀ ਗੱਲ ਹੋ ਗਈ ਆ?
ਕੁਛ ਨਹੀਂ, ਮੈਂ ਸਰੀਰ ਜਿਹਾ ਨਹੀਂ ਠੀਕ, ਉਹ ਦਵਾਈ ਲੈ ਕੇ ਆਈ ਆ।
ਚੈੱਕ ਕਰਾਇਆ ਬੀਪੀ?
ਹਾਂਜੀ, ਕਰਾਇਆ ਵਾ।
ਅੱਛਾ ਅੱਛਾ, ਤੇ ਕੀ ਗੱਲ ਹੋ ਗਈ? ਸੋਚ ਸਾਜ ਤੇ ਨਹੀਂ ਲਿਆ ਕੁਛ?
ਨਹੀਂ ਨਹੀਂ।
ਹਾਂ।
ਉਦਾਂ ਕਹਿੰਦਾ ਬੀਪੀ ਜਿਹਾ ਘੱਟ ਆ ਤੇ ਨਾਲੇ ਬੁਖਾਰ ਬਖੂਰ ਆ।
ਪਤਾ ਕੀ ਗੱਲ ਆ, ਨਵ ਤੇ ਕਰਦੀ ਕੁਛ ਨੀ ਗੀ, ਉਹਦੇ ਕੰਮ ਵੀ ਤੂੰ ਕਰਨੀ ਆ, ਤਾਂ ਹੀ ਤੇ ਤੂੰ ਬਿਮਾਰ ਪੈਣੀ ਆ ਛੇਤੀ।
ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ, ਉਹ ਵੀ ਸਾਰੇ ਕੰਮ ਕਰਦੀ ਆ। ਹੁਣ ਸਵੇਰ ਦੀ ਉਹ ਡਈ, ਮੈਂ ਉਹਨੂੰ ਕਿਹਾ ਕੰਮ ਕਰਨ ਨੂੰ।
ਆਹੋ, ਹੇਜਲੀ ਤੇਰੀ ਬਣੀ ਆ ਤਾਂ ਉਹਨੇ ਹੀ ਕਰਨੇ ਆ, ਹੋਰ ਕਿਹਨੇ ਕਰਨੇ ਆ? ਜਦੋਂ ਉਹਦੀ ਸਾਰੇ ਇੱਕ ਗੱਲ ਤੂੰ ਮੰਨੀ ਜਾਨੀ ਆ, ਮਗਰ ਲੱਗੀ ਉਹਦੇ, ਤੇ ਉਹਨੇ ਕਰਕੇ ਦੇਣੇ ਤੇਰੇ ਕੰਮ।
ਦੱਸ ਮੰਮੀ, ਮੈਂ ਉਹਦੇ ਕਾਹਦੇ ਮਗਰ ਲੱਗੀ ਆ? ਉਹ ਮੈਨੂੰ ਕੀ ਕਹਿਣ ਡਈ ਆ?
ਪੁੱਤ, ਮੈਨੂੰ ਸਾਰਾ ਹੀ ਪਤਾ ਵਾ, ਠੀਕ ਆ ਨਾ? ਰਹਿਨੀ ਭਾਵੇਂ ਆਪਣੇ ਕਮਰੇ ਵਿੱਚ ਆ, ਧਿਆਨ ਮੇਰਾ ਤੁਹਾਡੇ ਦੋਵਾਂ ਵਿੱਚ ਹੁੰਦਾ। ਹਰ ਗੱਲ ਸੁਣਨੀ ਆ ਮੈਂ ਵੀ ਤੁਸੀਂ ਕੀ ਕਰਦੀਆਂ ਜੇ, ਠੀਕ ਆ ਨਾ?
ਦੱਸ ਮੰਮੀ, ਅਸੀਂ ਕੀ ਕਰਨਾ ਵਾ?
ਮੇਰੀ ਗੱਲ ਸੁਣ ਲਾ ਧਿਆਨ ਦੇ ਨਾਲ, ਜੇ ਆਪਣੀ ਸਿਹਤ ਵਾ ਨਾ ਤੇ ਸਭ ਕੁਝ ਵਾ। ਐਵੇਂ ਨਾ ਮਗਰ ਮਗਰ ਉਹਦੇ ਝਾੜੂ ਪੋਚੇ ਲਾਉਂਦੀ ਰਿਹਾ ਕਰ। ਇੱਕ ਦਿਨ ਉਹਦੀ ਵਾਰੀ ਤੇ ਇੱਕ ਦਿਨ ਤੇਰੀ ਆ, ਠੀਕ ਆ ਨਾ? ਆਪਣਾ ਆਪਣਾ ਕੰਮ ਕਰਿਆ ਕਰੋ।
ਦੱਸ ਮੰਮੀ, ਅਸੀਂ ਰਲ ਮਿਲ ਕੇ ਕਰ ਲੈਣੇ, ਨਾਲੇ ਛੇਤੀ ਹੋ ਜਾਂਦੀ ਆ।
ਆਈ ਇੱਕ ਦਿਨ ਮੇਰੇ ਵੱਲ ਵੀ, ਇਹ ਮੰਮੀ ਜੀ ਉੱਠ ਕੇ ਤੇ ਪੋਚੇ ਲਾਓ। ਮੈਂ ਤੇ ਚੰਗੇ ਪੱਠੇ ਪਾਏ, ਮੈਂ ਗਾਂਹ ਆ ਜਰਾ ਕੁ, ਤੈਨੂੰ ਮੈਂ ਪੋਚੇ ਲਾ ਕੇ ਦਵਾਂ। ਇੱਕ ਤੇ ਤੇਰੀ ਜ਼ੁਬਾਨ ਨਹੀਂ ਖੁੱਲਦੀ ਕਿਤੇ, ਮੇਰੇ ਗਾੜੀ ਖੁੱਲਦੀ ਆ, ਉਹਦੇ ਗਾੜੀ ਤੇ ਘੁੰਗਣੀਆਂ ਪਾ ਲੈਨੀ ਮੂੰਹ ਦੇ ਵਿੱਚ, ਤੂੰ ਬੋਲਦੀ ਨਹੀਂ, ਪਤਾ ਨਹੀਂ ਕੀ ਧੂੜਤਾ ਵਾ।
ਦੱਸ ਮੰਮੀ, ਮੈਨੂੰ ਕਹਿੰਦੀ ਕੀ ਆ ਜੇ ਮੈਂ ਉਹਨੂੰ ਕੀ ਬੋਲਾਂ ਉਹਨੂੰ ਮੈਂ?
ਨਹੀਂ ਕਹਿੰਦੀ ਕੁਛ ਨਹੀਂ, ਸਾਰਾ ਦਿਨ ਤੈਨੂੰ ਚਾਲੂ ਰੱਖਦੀ, ਕਦੀ ਸ਼ਰਨ ਚਾਹ ਬਣਾ ਲਾ, ਕਦੀ ਆਹ ਕਰ ਲਾ, ਕਦੀ ਇਹ ਕਰ ਲਾ। ਮੈਂ ਤੇ ਵੇਂਦੀ ਰਹਿਨੀ ਆ ਵੀ ਮੇਰਾ ਕੰਮ ਕਰਨ ਲੱਗਿਆ ਪੀੜ ਪੈਂਦੀ ਸੀ ਸਾਰਿਆਂ ਨੂੰ, ਉਹਦੇ ਕਿੱਦਾਂ ਮਗਰ ਮਗਰ ਲੱਗੀ ਆ? ਸੱਸ ਤੇਰੀ ਉਹ ਵਾ ਕਿ ਮੈਂ ਵਾਂ?
ਦੱਸ ਮੰਮੀ, ਮੈਂ ਤੁਹਾਡਾ ਵੀ ਕੰਮ ਕਰਦੀ, ਮੈਂ ਤੁਹਾਡਾ ਕਿਹੜਾ ਕੰਮ ਨਹੀਂ ਕਰਦੀ?
ਨਹੀਂ ਖੇ ਕਰਦੀ ਆ ਮੇਰਾ ਕੰਮ ਤੂੰ। ਮੈਂ ਤੇ ਇਹ ਆਨੀ ਆ, ਜੇ ਮੇਰਾ ਨਹੀਂ ਨਾ ਕਰਨਾ ਤੇ ਉਹਦਾ ਚਤਰੋ ਦਾ ਵੀ ਨਾ ਕਰ, ਆਪੇ ਆਪਣੇ ਹੱਥੀਂ ਕਰੇ, ਤੈਨੂੰ ਲੱਗੇ ਲੋ। ਉਹਨੂੰ ਤਾਂ ਮੁਫਤ ਦੀ ਨੌਕਰਾਣੀ ਮਿਲ ਗਈ ਆ, ਹੈ ਬੈਠੀ ਆਰਡਰ ਕਰਦੀ ਰਹਿੰਦੀ ਮੰਜੇ ਤੇ ਸਾਰਾ ਦਿਨ। ਮੈਂ ਕਿਹੜਾ ਵੇਂਦੀ ਨੀਗੀ, ਮੈਨੂੰ ਸਾਰੇ ਪਤੇ ਆ।
ਚੱਲ ਕੋਈ ਨਾ ਮੰਮਾ, ਏਦਾਂ ਨਾ ਕਰਿਆ ਕਰੋ। ਐਵੇਂ ਸਾਡੇ 'ਚ ਫੇਰ ਕਿਉਂ ਲੜਾਈ ਪਾਉਣ ਡਏ ਜੇ? ਹੁਣ ਚੰਗੀਆਂ ਭਲੀਆਂ ਆਪਾਂ ਡਈਆਂ ਕੰਮ ਕਰਨ।
ਲੈ ਆ ਵੇਖ ਲੋ, ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ ਕੋਈ। ਮੈਂ ਸਗੋਂ ਕਹਿਣ ਡਈ ਵੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਤੇ ਉਲਟਾ ਮੈਨੂੰ ਕਹਿਣ ਡਈ ਤੁਸੀਂ ਸਾਡੇ ਚ ਲੜਾਈ ਪਾਉਣ ਡਏ ਜੇ। ਮੈਨੂੰ ਕੀ ਲੋੜ ਆ, ਕਰੀ ਜਾ ਚੌਕਰਦਾਰੀ ਇਹਦੀ, ਹੈਂ?
ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਨ ਡਏ ਜੇ, ਮੈਂ ਤੁਹਾਨੂੰ ਕੀ ਕਵਾਂ?
ਅੱਛਾ, ਮੇਰੀਆਂ ਗੱਲਾਂ ਤੈਨੂੰ ਬੜੀਆਂ ਚੁੱਭਦੀਆਂ ਵਾ। ਸੱਚ ਬੋਲਣ ਡਈ ਆ ਨਾ, ਸੱਚ ਨਹੀਂ ਚੰਗਾ ਲੱਗਦਾ ਹੁੰਦਾ ਕਿਸੇ ਨੂੰ ਵੀ, ਪਰ ਕੱਲੀ ਬਹਿ ਕੇ ਦਿਮਾਗ ਨਾਲ ਸੋਚੀ ਜਰਾ ਕੁ ਵੀ ਕੀ ਕਹਿੰਦੀ ਆ ਮਾਂ ਸਾਡੀ, ਠੀਕ ਕਹਿੰਦੀ ਆ।
ਕੋਈ ਨਹੀਂ, ਸੋਚ ਲੂੰਗੀ।
ਦਵਾਈ ਖਾ ਲਈ ਆ?
ਖਾ ਲਈ, ਹੁਣੇ ਖਾ ਕੇ ਹਟੀ ਆਂ।
ਤੇ ਰੈਸਟ ਕਰ ਲਾ ਹੁਣ, ਉੱਠ ਕੇ ਤੁਰ ਨਾ ਪਈ ਕੰਮ ਕਰਨ ਦਵਾ ਦਵ।
ਨਹੀਂ, ਘੜੀ ਲੰਮੇ ਪੈਣ ਲੱਗੀ ਹਾਂ।
ਆਹ ਪੈ ਜਾ ਪੈ ਜਾ ਲੰਮੇ, ਉਹ ਘਸ ਨਹੀਂ ਚੱਲੀ ਕੰਮ ਕਰਦੀ। ਵੇਖ ਲਾ, ਤੂੰ ਰਹੀ ਨਾ ਭੋਲੀ ਦੀ ਭੋਲੀ, ਉਹ ਤੇ ਵੀ ਚਤਰ ਵਾ ਫਿਰ ਗੱਲ ਨਹੀਂ ਕਰਨ ਵਾਲੀ ਹੈ। ਆਪ ਅੰਦਰੋਂ ਡੈ ਪੈਂਦੀ ਝਾੜੂ ਲਾਉਣ ਮਹਾਰਾਣੀ ਤੇ ਤੈਨੂੰ ਧੁੱਪੇ ਬਾਹਰ ਕੱਢ ਦਿੰਦੀ ਆ। ਪਹਿਲਾਂ ਤੂੰ ਧੁੱਪੇ ਝਾੜੂ ਲਾਉਣੀ ਆ ਹੈ, ਫਿਰ ਤੈਨੂੰ ਕਹਿ ਦਿੰਦੀ ਹੌਲੀ ਨਾ, ਹੁਣ ਤੂੰ ਸ਼ਰਨ ਪੋਚੇ ਲਾ ਦੇ ਹੈ, ਫਿਰ ਤੂੰ ਅੰਦਰਾਂ ਚ ਪੋਚੇ ਲਾਉਣੀ ਆ। ਥੋੜਾ ਜਿਹਾ ਨਾ ਅੱਖਾਂ ਖੋਲ ਆਪਣੀਆਂ, ਤੇਰੀ ਮੱਤ ਤੇ ਪਰਦਾ ਪਿਆ ਵਾ, ਠੀਕ ਆ ਨਾ?
ਚੱਲ ਮੰਮੀ, ਮੈਂ ਕਿਹੜਾ ਕੰਮ ਕੀਤਾ, ਨਿੱਕੀ ਹੋ ਚੱਲੀ ਆ। ਨਾਲੇ ਸਰੀਰ ਦਾ ਕੀ ਹੈ, ਦੁੱਖ ਲੱਗੇ ਹੀ ਲੱਗ ਹੀ ਜਾਂਦੇ ਆ ਕੋਈ ਨਾ ਕੋਈ।
ਕਿਤੇ ਨਹੀਂ ਲੱਗ ਜਾਂਦੇ ਦੁੱਖ, ਚੰਗੇ ਭਲੇ ਜੇ ਜਵਾਨ ਜਹਾਨ ਜੇ ਤੁਸੀਂ, ਦੁੱਖ ਕਾਹਦੇ ਲੱਗਣੇ ਆ ਹੈ? ਥੋੜਾ ਜਿਹਾ ਨਾ ਅੱਖਾਂ ਖੋਲ ਆਪਣੀਆਂ।
ਚੱਲ ਕੋਈ ਨਾ ਮੰਮੀ, ਓਦਾਂ ਸਰੀਰ ਦੀ ਢਲਮਠ ਹੋ ਜਾਂਦੀ ਹੈ ਕਿਸੇ ਵੇਲੇ।
ਅੱਛਾ, ਇਹ ਨਾ ਮੰਨੀ ਵੀ ਨਵ ਸਾਰਾ ਕੰਮ ਤੇਰੇ ਕੋਲ ਕਰਾਉਂਦੀ ਆ।
ਗੱਲ ਤੇ ਓਦਾਂ ਮੰਮੀ ਦੀ ਸਹੀ ਹੈ, ਸਾਰਾ ਦਿਨ ਤੇ ਮੈਂ ਲੱਗੀ ਰਹਿੰਦੀ ਹਾਂ। ਪਹਿਲਾਂ ਮੰਮੀ ਮੇਰੇ ਕੋਲ ਇਦਾਂ ਕਰਾਉਂਦੀ ਹੁੰਦੀ ਸੀ, ਹੁਣ ਇਹ ਕਰਾਉਂਦੀ ਹੈ। ਪਤਾ ਨਹੀਂ ਅੰਤਰੀ ਮੇਰੀ ਕਿਸਮਤ 'ਚ ਕੀ ਹੈ। ਚੱਲ ਕੋਈ ਨਹੀਂ, ਵੇਖੀ ਜਾਂਦੀ ਹੈ। ਮੈਂ ਘੜੀ ਲੰਮੇ ਪਾਵਾਂ।
ਅਮਨ, ਮੇਰੀ ਸੁਣ ਗੱਲ ਆ, ਫੋਨ ਰੱਖ ਪਹਿਲਾਂ।
ਕੀ ਹੋਇਆ ਤੁਹਾਨੂੰ? ਫੋਨ ਰੱਖ ਪਹਿਲਾਂ।
ਮੰਮੀ ਕੀ ਕਹਿਣ ਡਈ ਆ?
ਕੀ ਕਿਹਾ?
ਮੰਮੀ ਕਹਿੰਦੀ ਵੀ ਮੈਂ ਬੌਕਰ ਸਵੇਰੇ ਸਵਖਤੇ ਫੇਰ ਲਈ ਆ ਤੇ ਇਹ ਫੇਰ ਆਣ ਕੇ ਬੌਕਰ ਫੇਰੀ ਜਾਂਦੀ ਆ। ਜੋ ਤੈਨੂੰ ਆਖਿਆ ਵੀ ਤੂੰ ਕੁਛ ਨਹੀਂ ਕਰਨਾ, ਇੱਥੇ ਬੈਠੀ ਰਹਿਣ ਚ ਵੀ ਤੈਨੂੰ ਕੁਛ ਹੁੰਦਾ ਵਾ ਵੀ।
ਤੇ ਯਾਰ ਦੱਸ, ਮੈਂ ਅੰਦਰ ਬਹਿ ਬਹਿ ਕੀ ਕਰਾਂ? ਆ ਜਿਹੜੀਆਂ ਕੰਧਾਂ ਇਹ ਵੀ ਖਾਣ ਪੈਂਦੀਆਂ ਮੈਨੂੰ, ਮੇਰੇ ਕੋ ਨਹੀਂ ਬੈਠਾ ਜਾਂਦਾ ਅੰਦਰ।
ਤੇ ਜੇ ਉਦਾਂ ਕਿਤੇ ਇਹ ਹਾਲਤ ਦੇ ਵਿੱਚ ਮੰਮੀ ਆਂਦੀ ਨਾ ਕੰਮ ਕਰ, ਤੇ ਫੇਰ ਤੂੰ ਪਿੱਛੇ ਸ਼ਿਕਾਇਤਾਂ ਲਾਉਣੀਆਂ ਸੀ ਮੰਮੀ ਆਪਣੀ ਨੂੰ ਵੀ ਮੇਰੇ ਕੋ ਆਹ ਕਰਾਉਂਦੇ ਆ, ਉਹ ਕਰਾਉਂਦੇ ਆ, ਤੇ ਹੁਣ ਤੇ ਕੋ ਵਿਹਲਾ ਨਹੀਂ ਬੈਠਿਆ ਜਾਂਦਾ ਇੱਥੇ।
ਆਹੋ, ਤੇ ਪਿੱਛੇ ਪਿੱਛੇ ਦੀ ਗੱਲ ਬੜੀ ਜਲਦੀ ਕਰਨ ਲੱਗ ਪੈਂਦੇ ਹੋ। ਮੇਰੀ ਜਗ੍ਹਾ ਤੁਸੀਂ ਹੋਵੋ ਤੇ ਤੁਹਾਨੂੰ ਲੱਗ ਜੇ ਪਤਾ ਕਿੱਦਾਂ ਬਈਦਾ ਵਾ ਬੈੱਡ ਤੇ। ਨਹੀਂ ਬੈਠਾ ਜਾਂਦਾ ਤੇ ਤਾਂ ਹੀ ਤੇ ਉਹ ਕੀ ਖਲਾਰਾ ਪਿਆ ਸੀ, ਉਹ ਕਾਲਖ ਜੀ ਹੋਈ ਤੇ ਮੈਂ ਚੱਲ ਲਾ ਦਿੰਦੀ ਮਾੜਾ ਮੋਟਾ ਝਾੜੂ।
ਤੂੰ ਕੋਈ ਨਹੀਂ, ਜੋ ਮਰਜ਼ੀ ਖਿਲਰਿਆ ਹੋਵੇ ਆਪ ਹੀ, ਨਹੀਂ ਤੇ ਮੰਮੀ ਨੂੰ ਤਾਂ ਕਹਿਣ ਡਈ ਆ ਵੀ ਕੰਮ ਵਾਲੀ ਡਾਲਾਂਗੇ, ਤੇ ਤੂੰ ਨਹੀਂ ਇਹ ਕੰਮ ਕਰਿਆ ਕਰਨਾ। ਜੇ ਬਹੁਤੀ ਗੱਲ ਆ ਤੇ ਟੀਵੀ ਦੇ ਵਿੱਚ ਕਾਰਡ ਪਾ ਦਿੰਨੇ ਆ।
ਠੀਕ ਆ, ਜੋ ਕਰਨਾ ਕਰੋ ਵੀ। ਮਾੜਾ ਜਿਹਾ ਮੈਂ ਝਾੜੂ ਕੀ ਲਾ ਲਿਆ, ਉਹੀ ਬੜਾ ਇਸ਼ੂ ਬਣਾ ਲਿਆ ਤੁਸੀਂ ਤੇ ਮਾਂ ਪੁੱਤਾਂ ਨੇ।
ਇਸ਼ੂ ਦੀ ਨਹੀਂ ਗੱਲ ਹੈਗੀ, ਮੁੜ ਕੇ ਤੂੰ ਹੀ ਮੰਮੀ ਨੂੰ ਜਾ ਕੇ ਦੱਸਿਆ ਕਰਨਾ ਨਿੱਕੀਆਂ ਨਿੱਕੀਆਂ ਗੱਲਾਂ ਵੀ ਮੇਰੇ ਕੋ ਆਹ ਕੁਛ ਕਰਾਉਂਦੇ ਰਹੇ ਆ। ਹੁਣ ਅਮਨ ਵੇਖ ਲਾ, ਤੂੰ ਝੂਠੀ ਆ, ਮੰਮੀ ਨਹੀਂ ਝੂਠੀ।
ਚੰਗਾ ਬਾਬਾ, ਮੈਂ ਹੀ ਝੂਠੀ ਸੀ। ਐਦਾਂ ਕਰੋ, ਮੈਨੂੰ ਇਹ ਚ ਕਾਰਡ ਪਾ ਦਿਓ ਤੇ ਮੈਂ ਅੰਦਰ ਬੈਠੀ ਰਿਹਾ ਕਰੂੰਗੀ। ਨਾਲੇ ਮੈਂ ਏਸੀ ਲਾ ਕੇ ਨਾ ਇੱਥੇ ਵੜੀ ਰਿਹਾ ਕਰਨਾ, ਤੁਹਾਨੂੰ ਬਾਹਰ ਦਰਸ਼ਨ ਵੀ ਨਹੀਂ ਦੇਣੇ ਦੋਨਾਂ ਜਾਣਿਆਂ ਨੂੰ ਮੈਂ। ਪਤਾ ਲੱਗ ਜੂ ਤੁਹਾਨੂੰ, ਮੈਂ ਤੁਹਾਨੂੰ ਬਾਹਰ ਹੀ ਨਹੀਂ ਨਜ਼ਰ ਹੀ ਨਹੀਂ ਆਉਣਾ। ਆਵਾਜ਼ ਵੀ ਮਾਰੋਗੇ ਨਾ, ਮੈਂ ਤਾਂ ਵੀ ਨਹੀਂ ਨਿਕਲਣਾ, ਬਸ ਮੈਂ ਟੀਵੀ ਵੇਂਦੀ ਰਿਹਾ ਕਰਨਾ ਵਾ।
ਚੱਲ ਇੱਥੇ ਬੈਠੀ ਤੇ ਰਿਹਾ ਕਰੇਂਗੀ ਨਾ।
ਬੈਠੀ ਰਿਹਾ ਕਰੂੰਗੀ। ਮੈਨੂੰ ਰਿਚਾਰਜ ਕਰਕੇ ਦਿਓ, ਮੈਂ ਟੀਵੀ ਲਾਵਾਂ।
ਬਾਹਰ ਹੀ ਬੈਠੀ ਆ ਮੰਜੀ ਤੇ?
ਬਾਹਰ ਕੀ ਬਹਿਣਾ ਵਾ, ਸਰ ਜਾਣੀ ਬੱਤੀ ਬੰਦ ਵਾ।
ਅੱਛਾ।
ਤੇ ਘਰ ਤੇ ਬੈਠਾ ਨਹੀਂ ਜਾਂਦਾ ਆ, ਇੰਨਾ ਕੁ ਆਸਰਾ ਫਲਾਈ ਦਾ, ਸਾਰਾ ਦਿਨ ਇੱਥੇ ਕੱਢ ਛੱਡੀਦਾ ਜਦੋਂ ਬੱਤੀ ਬੰਦ ਹੋ ਜਾਂਦੀ ਆ।
ਉਦਾਂ ਤੇ ਇੱਥੇ ਹਵਾ ਆਉਣ ਡਈ ਆ, ਹੈਂ?
ਇੱਥੇ ਹਵਾ ਆਉਂਦੀ ਤਾਂ ਹੀ ਤੇ ਬਾਹਰ ਬੈਠੀ ਆ।
ਚੱਲ ਵੇਲੇ ਕੁਵੇਲੇ ਵਾਸਤੇ ਤੇ ਹੈ ਹੀ ਆ ਨਾ।
ਹਾਏ, ਜੇ ਭਲਾ ਇਹ ਵੀ ਨਾ ਹੋਏ ਤੇ ਕਿੱਥੇ ਜਾਈਏ?
ਬਹੁਤੇ ਘਰਾਂ 'ਚ ਤਾਂ ਹੁਣ ਛਾਂ ਹੀ ਹੈ ਨੀ ਗੀ।
ਨਾ, ਹੈ ਨਹੀਂ।
ਰੁੱਖ ਕੋਈ ਲਾਉਂਦਾ ਨਹੀਂਗਾ, ਜਿਹੜੇ ਹੈਗੇ ਲੋਕਾਂ ਵੱਢ ਛੱਡੇ ਆ।
ਲੋਕੀ ਤਾਂ ਨਹੀਂ ਲਾਉਂਦੇ ਤੇ ਮੁੜ ਕੇ ਝਾੜੂ ਮਾਰਨਾ ਪੈਂਦਾ ਵਾ।
ਝਾੜੂ ਦੀ ਕੋਈ ਨਹੀਂ, ਹੁਣ ਵੇਖਾਂ ਇੱਥੇ ਟਾਈਮ ਪਾਸ ਤੇ ਹੋਣ ਡਿਆ ਨਾ।
ਹੋਰ।
ਇੱਥੇ ਭਾਵੇਂ ਬੰਦਾ ਮੰਜੀ ਡਾਹੀ ਹੁਣ ਸਾਰੀ ਦਿਹਾੜੀ ਸੁੱਤਾ ਰਹੇ।
ਉਹ ਉੱਥੇ ਰਹੀਦਾ ਵਾ ਕਿ ਸਾਰਾ ਦਿਨ, ਫਿਰ ਹੁਣ ਕਿੱਥੇ ਕੀ ਹਾਂਜੀ।
ਮੇਰੀ ਗੱਲ ਸੁਣ। ਮੈਂ ਇੱਕ ਗੱਲ ਕਰਨੀ ਤੇਰੇ ਨਾਲ।
ਹਾਏ ਹਾਏ, ਸੁੱਖ ਤਾਂ ਹੈ ਵਾ?
ਉਹ ਨਹੀਂ, ਉਦਾਂ ਤੇ ਸੁੱਖ ਹੀ ਆ। ਪੈਸੇ ਚਾਹੀਦੇ ਥੋੜੇ ਜਿਹੇ ਤੇ ਮੈਂ ਸੋਚਣ ਡਿਆ ਹਾਂ ਵੀ ਕਿਹੜੇ ਰਿਸ਼ਤੇਦਾਰ ਕੋਲ ਫੜੀਏ।
ਹਾਏ ਹਾਏ, ਪੈਸਿਆਂ ਦੀ ਹੁਣ ਕਿਹੜੀ ਲੋੜ ਪੈ ਗਈ ਹੈ ਤੁਹਾਨੂੰ?
ਤੂੰ ਸ਼ਦੈਣ ਵਾ, ਐਉਂ ਕਰਨ ਡਈ ਜਿੱਦਾਂ ਨਿਆਣੀ ਹੁੰਦੀ ਆ। ਪੈਸਿਆਂ ਬਗੈਰ ਤਾਂ ਇੱਕ ਮਿੰਟ ਵੀ ਨਹੀਂ ਲੰਘਦਾ। ਰੂੜੀ ਪਾਉਣ ਵਾਲੀ ਆ, ਹੈਂ, ਉਹ ਵੀ ਲੇਬਰ ਵਾਲਿਆਂ ਪੈਸੇ ਲੈਣੇ ਆ, ਖਾਦ ਵੀ ਲਿਆਉਣੀ, ਲਵਾਈਆਂ ਵੀ ਦੇਣੀਆਂ, ਗਾੜੀ ਕੱਦੂ ਕਰਨ ਵਾਲੇ 20 ਪੰਗੇ ਕਰਨੇ ਗਾੜੀ ਅਜੇ।
ਦੱਸ, ਤੁਸੀਂ ਤੇ ਇੰਜ ਕਰਦੇ ਜਿੱਦਾਂ ਮੈਨੂੰ ਅਹਿਸਾਨ ਕਰਨ ਡਏ ਹੁੰਦੇ। ਮੈਂ ਦੱਸ ਹੁਣ ਕੀ ਕਰਾਂ? ਇੱਕ ਦੋ ਵਾਰੀ ਉਹਦੇ ਮਾਮੇ ਕੋਲ ਲਿਆਈ ਆ, ਟਾਈਮ ਕੱਢ ਹੀ ਦਿੰਦੇ ਆ। ਹੁਣ ਦੱਸ ਮੈਂ ਘੜੀ ਘੜੀ ਕਿਹਨੂੰ ਕਵਾਂ?
ਫੇਰ ਹੁਣ ਕੀ ਕਰੀਏ?
ਮੈਂ ਹੁਣ ਤੁਹਾਨੂੰ ਕੀ ਦੱਸਾਂ?
ਪੈਸੇ ਤੇ ਚੱਲ ਮੈਂ ਉਦਾਂ ਉਹਨੂੰ ਭੈਣ ਭਣਵਈਏ ਕੋਲ ਫੜ ਲਾਂ, ਪਰ ਭੈਣ ਦੀ ਵੀ ਨੀਤ ਬੜੀ ਮਾੜੀ ਆ। ਉਹ ਪ੍ਰਾਹੁਣਾ ਸਗੋਂ ਮੰਨ ਜੂਗਾ, ਕੁੜੀ ਨੇ ਉਸੇ ਵੇਲੇ ਨਾਂਹ ਕਰ ਦੇਣੀ।
ਉਹ ਪੁੱਛ ਕੇ ਤੇ ਵੇਖੋ ਹਾਂ ਤੁਸੀਂ ਆਪਣੀ ਭੈਣ ਨੂੰ, ਕੋਈ ਜ਼ਰੂਰੀ ਤੇ ਨਹੀਂ ਵੀ ਨਾ ਹੀ ਰੱਖੀ ਇਹਨਾਂ ਨੇ।
ਥੋੜ ਦਿਲੀ ਬੜੀ ਆ।
ਹਾਂ।
ਮੈਂ ਕਹਿਣ ਡਿਆ ਹਾਂ, ਮੈਂ ਕਿਹਾ ਚੱਲ ਅਸੀਂ ਵੀ ਉਹਨਾਂ ਦੀ ਮਦਦ ਕੀਤੀ ਸੀ ਸ਼ਰਨ ਦੇ ਸਹੁਰਿਆਂ ਦੀ। ਉਹਨਾਂ ਕੋਲ ਫੜ ਲਈਆਂ ਰੁਪਈਆ ਕੋਈ 15,000।
ਮੇਰਾ ਨਹੀਂ ਜੀ ਕਰਦਾ, ਉਹਦੀ ਜਿਹੜੀ ਸੱਸ ਵਾ ਨਾ, ਉਹ ਬੜੀ ਚੰਦਰੀ ਜਿਹੀ ਆ, ਉਹਨੇ ਫੇਰ ਕੁੜੀ ਨੂੰ ਨਹੀਂ ਜੀਣ ਦੇਣਾ ਹੈਗਾ।
ਆਹੋ, ਇਹ ਵੀ ਗੱਲ ਹੈਗੀ ਆ, ਮੁੜ ਕੇ ਨਾ ਕਹੇ ਵੀ ਲੈ ਪੈਸੇ ਮੰਗਣ ਆ ਗਈ ਆ। ਪਰ ਇਹ ਆ ਵੀ ਜਿੱਥੇ ਮਦਦ ਕੀਤੀ ਹੋਏ, ਫਿਰ ਜਾਣਾ ਵੀ ਤਾਂ ਉੱਥੇ ਹੀ ਹੁੰਦਾ ਵਾ।
ਚੱਲ ਕੋਈ ਨਹੀਂ, ਕੱਢੋ ਹਾਂ ਟਾਈਮ, ਵੇਖੀ ਜਾਊਗੀ, ਨਹੀਂ ਤੇ ਕੋਈ ਹੋਰ ਕਿਸੇ ਨਾ ਕਿਸੇ ਪਾਸੇ ਹੱਥ ਹੁੱਥ ਮਾਰ ਕੇ ਵੇਖ ਲੈਨੇ। ਨਾ ਵਾਹ ਜਾਊਗੀ ਤੇ ਫਿਰ ਸ਼ਰਨ ਨਾਲ ਗੱਲ ਕਰਕੇ ਬਾਅਦ ਚ ਵੇਖ ਲਾਂਗੇ।
ਓਏ ਆੜ੍ਹਤੀ ਵੀ ਵਿਆਜੀ ਪੈਸੇ ਨਹੀਂ ਨਾ ਦਿੰਦੇ ਹੁਣ, ਤੈਨੂੰ ਪਤਾ ਇਹ ਸਮਾਂ ਇਦਾਂ ਦਾ ਚੱਲਣ ਡਿਆ ਵਾ।
ਚੱਲ ਕੋਈ ਨਹੀਂ, ਭਲਾ ਇੱਕ ਵਾਰੀ ਲਾ ਕੇ ਤੇ ਇਹਦੀ ਮਾਸੀ ਨੂੰ ਪੁੱਛਣੀ ਆ ਸ਼ਰਨ ਦੀ ਨੂੰ। ਜੇ ਤੇ ਗੱਲ ਬਣ ਗਈ ਤੁਹਾਨੂੰ ਮੈਂ ਦੱਸ ਦਾਂਗੀ, ਜੇ ਬਾਈ ਚਾਂਸ ਨਾ ਬਣੀ ਨਾ, ਫਿਰ ਪਰਦੇ ਦੇ ਨਾਲ ਸ਼ਰਨ ਨਾਲ ਕਰ ਲਾਂਗੇ।
ਚੱਲ ਵੇਖ ਲਈਂ ਗੱਲ ਕਰਕੇ ਕੀ ਆਂਹਦੀ ਆ।
ਆਹੋ।
ਟਾਈਮ ਨਾਲ ਦੱਸੀਂ ਮੈਨੂੰ, ਨਹੀਂ ਤੇ ਮੈਂ ਕੋਈ ਇੰਤਜ਼ਾਮ ਕਰਨ ਵਾਲਾ ਬਣਾਂ।
ਨਹੀਂ, ਮੈਂ ਕਰਕੇ ਨਾ ਕੰਮ ਤੇ ਮੈਂ ਹੁਣ ਇੱਕ ਵਾਰੀ ਹੈ ਨਹੀਂ, ਧਰਨ ਨੂੰ ਕੁਛ ਨਹੀਂ ਲੱਭਣ ਡਿਆ, ਮੈਂ ਮਾਸਾ ਕੁ ਦਲੀ ਦਾਲ ਬਣਾ ਲੈਨੀ।
ਜਾ ਘੜੇ ਤੋਂ ਠੰਡਾ ਪਾਣੀ ਲਿਆ, ਘੁੱਟ ਪੀਏ।
ਲਿਆ ਦਿੰਨੀ।
ਗਰਮੀ ਬੜੀ ਓ ਬਾਹਰ। ਬੰਬੀ ਵੱਲੋਂ ਆਇਆ ਨਾ ਮੈਂ ਵੀ ਕਿਤੇ ਨਾ ਕਾਂ ਅੱਖ ਨਿਕਲਣ ਡਈ ਆ। ਇੰਨੀ ਦੁਪਹਿਰ ਗੱਜੀ ਆ।
ਬੱਤੀ ਹੈ ਨਾ, ਇਹ ਪਤਾ ਨਹੀਂ ਹੁਣ ਕੋਈ ਮੀਂਹ ਨਹੀਂ, ਹਨੇਰੀ ਨਹੀਂ, ਇਹ ਰੋਜ਼ ਹੀ ਬੰਦ ਕਰ ਛੱਡਦੇ ਆ ਤੇ ਦੱਸ ਕਿੱਦਾਂ ਗੁਜ਼ਾਰਾ ਹੋਵੇ, ਬੜੀ ਜਾਨ ਔਖੀ ਹੈ।
ਉਹ ਇਦਾਂ ਹੀ ਆ, ਆਪ ਨੂੰ ਜਾਪਦਾ ਵਾ, ਬੱਤੀ ਵਾਲਿਆਂ ਨੂੰ ਪੁੱਛ ਕੇ ਵੇਖ ਜਾ ਕੇ, ਉਹਨਾਂ ਦੇ ਵੀ ਪੈਨਲ ਗਰਮ ਹੋ ਜਾਂਦੇ ਆ।
ਲਿਆਵਾਂ ਪਾਣੀ ਫਿਰ?
ਲਿਆ ਘੁੱਟ ਪੀਏ, ਇੱਥੇ ਪੈ ਜਾਂਦੇ ਆ ਘੜੀ ਫਿਰ।
ਇੱਥੇ ਹੀ ਪੈ ਜਾਓ, ਉੱਥੇ ਅੰਦਰ ਕਿਹੜਾ।
ਲਿਆ ਪਾਣੀ ਪੀ ਕੇ ਲੇਟਣਾ ਘੜੀ ਇੱਥੇ, ਬੱਤੀ ਦੱਸ ਪਤਾ ਨਹੀਂ ਕਦੋਂ ਆਵੇ।